ਇੱਕ ਦੀ ਉੱਤ, ਇੱਕ ਦੀ ਇੱਤ ਨਾ ਉੱਤ। ਸਾਈਂ ਜੀ, ਸੁਣਿਓ ਜਰਾ ਗੱਲ। ਬੀਰਬਲ ਕਹਿੰਦਾ, ਲਿਆਓ ਜੀ 3 ਰੁਪਈਏ, ਹੁਣੇ ਲਿਆ ਦਿੰਦਾ। 3 ਰੁਪਈਏ ਲੈ ਕੇ ਚਲੇ ਗਿਆ ਬੀਰਬਲ। 1 ਰੁਪਈਆ ਜਾ ਕੇ ਜਿੱਥੇ ਬਾਦਸ਼ਾਹ ਦਾ ਖਾਤਾ ਚੱਲਦਾ ਸੀ, ਉੱਥੇ ਜਮ੍ਹਾਂ ਕਰਾ ਦਿੱਤਾ ਇੱਤ। ਥੋੜ੍ਹਾ ਜਿਹਾ ਅੱਗੇ ਚਲੇ ਗਿਆ, ਸਾਈਂ ਲੋਕਾਂ ਦਾ ਪਿੰਡ ਸਨਮਾ ਦੇ ਵਿੱਚ ਦੁਰਗਾ ਰੰਗੀਲਾ ਗਾ ਰਿਹਾ ਸੀ, ਸਤਸੰਗ ਹੋ ਰਿਹਾ ਸੀ, ਬਾਦਸ਼ਾਹ ਦੇ ਨਾਮ ਦੀ ਉੱਥੇ ਅਰਦਾਸ ਕਰਾ ਦਿੱਤੀ ਉੱਤ। ਇੱਤ ਨਾ ਉੱਤ। ਕਿਸੇ ਬਹੁਤ ਵੱਡੇ ਸ਼ਹਿਰ 'ਚ ਚਲੇ ਗਿਆ। ਇੱਕ ਕੋਠੇ ਤੇ ਨੱਚਣ ਵਾਲੀ ਨੂੰ, ਜਿਹੜੀ ਨੱਚ ਕੇ ਲੋਕਾਂ ਦਾ ਦਿਲ ਬਹਿਲਾਉਂਦੀ ਹੈ, ਉਹਨੂੰ ਦੇ ਦਿੱਤਾ। ਇੱਤ ਨਾ ਉੱਤ ਮੁੜਿਆ। ਬਾਦਸ਼ਾਹ ਕਹਿੰਦਾ ਵੀ ਲੈ ਆਇਆ ਸੌਦੇ? ਕਹਿੰਦਾ ਜੀ ਲੈ ਆਇਆ। ਹੁਣ ਉਹ ਬੰਦੇ ਵੀ ਦੇਖਦੇ ਆ ਵੀ ਸੌਦੇ ਇਹੋ ਜਿਹੇ ਕਿੱਥੇ ਰੱਖੇ ਹੋਏ ਆ, ਦੇਖਣੇ ਆ। ਦਰਸ਼ਨ ਤਾਂ ਕਰ ਲਈਏ ਸੌਦਿਆਂ ਦਾ। ਕਹਿੰਦਾ ਲਿਆ ਵੀ ਇੱਤ 1 ਰੁਪਈਏ ਦੀ। ਕਹਿੰਦਾ ਜੀ ਜਿੱਥੇ ਤੁਹਾਡਾ ਖਾਤਾ ਚੱਲਦਾ ਉੱਥੇ ਜਮ੍ਹਾਂ ਕਰਾ ਦਿੱਤਾ। ਅੱਜ ਲੈ ਲਓ, ਕੱਲ੍ਹ ਨੂੰ ਲੈ ਲਓ, ਪਰਸੋਂ ਲੈ ਲਓ, ਚੌਥ ਨੂੰ ਲੈ ਲਓ, ਇੱਥੇ ਹੀ ਮਿਲ ਜਾਏਗਾ ਇੱਤ। ਕਹਿੰਦਾ ਉੱਤ? ਕਹਿੰਦਾ ਸਾਈਂ ਲੋਕਾਂ ਦੇ ਦਰਬਾਰ ਤੇ ਦੁਰਗਾ ਰੰਗੀਲਾ ਗਾ ਰਿਹਾ ਸੀ, 1 ਰੁਪਈਆ ਤੁਹਾਡੇ ਨਾਂ ਦੀ ਉੱਥੇ ਅਰਦਾਸ ਕਰਾ ਦਿੱਤੀ, ਉਹ 70 ਗੁਣਾ ਉੱਪਰ ਜਾ ਕੇ ਮਿਲਿਆ। ਕਹਿੰਦੇ ਇੱਤ ਨਾ ਉੱਤ? ਕਹਿੰਦਾ 1 ਰੁਪਈਆ ਨੱਚਣ ਵਾਲੀ ਨੂੰ ਦੇ ਆਇਆ, ਜਿਹੜੀ ਕੋਠੇ ਤੇ ਨੱਚ ਕੇ ਲੋਕਾਂ ਦਾ ਦਿਲ ਬਹਿਲਾਉਂਦੀ ਹੈ, ਨਾ ਇੱਥੇ ਮਿਲਣਾ ਤੇ ਨਾ। ਇਹ ਗੱਲ ਅਕਲ ਦੀ ਹੁੰਦੀ ਹੈ, ਅਜਮਨ ਦੀ ਹੁੰਦੀ ਹੈ, ਗੱਲ ਉਮਰ ਦੀ ਨਹੀਂ ਹੁੰਦੀ। ਅੱਜ ਸਾਈਂ ਲੋਕਾਂ ਦੇ ਦਰਬਾਰ ਤੇ ਵਿਗੜੀ ਬਣਨੀ ਹੈ। ਹੁਣ ਤੁਸੀਂ ਸੋਚੋਗੇ।